Khanna ਦੇ ਰਿਹਾਇਸ਼ੀ ਇਲਾਕੇ ਜੰਜ ਘਰ, ਦੇਵੀ ਦੁਵਾਲਾ ਮੰਦਰ ਰੋਡ ਤੇ ਦੇਰ ਰਾਤ ਤੇ ਦੁਕਾਨਾਂ ਨੂੰ ਲੱਗੀ ਭਿਆਨਕ ਅੱਗ। ਦੇਖਦੇ ਦੇਖਦੇ ਹੀ ਅੱਗ ਨੇ ਧਾਰਿਆ ਭਿਆਨਕ ਰੂਪ ਅਤੇ ਰਿਹਾਇਸ਼ੀ ਇਲਾਕੇ 'ਚ ਲੋਕਾਂ 'ਚ ਮਚੀ ਹਾਹਾਕਾਰ। ਚਾਵਲਾ ਗਲਾਸ ਹਾਊਸ ਦਾ ਸਾਰਾ ਸਮਾਨ ਜਲ ਕੇ ਹੋਇਆ ਰਾਖ। ਮੌਕੇ ਤੇ ਫਾਇਰ ਬ੍ਰਿਗੇਡ ਦੀ ਦੀਆਂ ਟੀਮਾਂ ਪਹੁੰਚੀਆਂ। ਮੌਕੇ ਤੇ ਪਹੁੰਚੇ ਰਿਟਾਇਰ ਅਫਸਰ ਯਸ਼ਪਾਲ ਗੋਮੀ ਨੇ ਦੱਸਿਆ।
ਤੇਤੀ ਦੇ ਤੇਤੀ ਐਮਸੀ ਨੇ ਜਿਹੜੇ ਇਸ ਗੱਲ ਪਿੱਛੇ ਜ਼ਿੰਮੇਵਾਰ ਨੇ। ਇਹ ਪਾਣੀ ਨਾਲ ਬੁਝਣ ਵਾਲੀ ਅੱਗ ਨਹੀਂ ਸੀਗੀ, ਇੱਥੇ ਕਾਰਬਨ ਡਾਈਆਕਸਾਈਡ ਦੀ ਝੱਗ ਚਾਹੀਦੀ ਸੀ। ਉਹ ਐਨਓਸੀ ਕਿਹਨਾਂ ਨੇ ਦਿੱਤੀ ਹੈ? ਜਦੋਂ ਇੱਥੇ ਜਵਲਨਸ਼ੀਲ ਸਮਾਨ ਪਿਆ ਹੈ, ਤਾਂ ਇਹਨਾਂ ਕੋਲ ਫਾਇਰ ਬ੍ਰਿਗੇਡ ਦੀ ਐਨਓਸੀ ਤਾਂ ਹੋਣੀ ਚਾਹੀਦੀ ਹੈ। ਉਹ ਕੱਲ੍ਹ ਨੂੰ ਚੈੱਕ ਕਰ ਲੈਣ, ਜੇ ਨਿਕਲ ਆਈ ਤਾਂ ਮੈਂ ਜ਼ਿੰਮੇਵਾਰ ਹਾਂ।
ਰਹੀ ਹੈ। ਕੋਈ ਮਟੀਰੀਅਲ ਵਿੱਚ ਕੈਮੀਕਲ ਕੁਛ ਇਸ ਤਰ੍ਹਾਂ ਦਾ ਹੈ, ਜਿਵੇਂ ਫੋਟੋ ਫਰੇਮਸ ਨੂੰ ਜੋੜਨ ਲਈ ਕੋਈ ਕੈਮੀਕਲ ਉਹੀ ਜਿਹਾ ਜਿਹਦੇ ਤੇ ਪਾਣੀ ਥੋੜ੍ਹਾ ਜਿਹਾ ਜਿਵੇਂ ਘੱਟ ਅਸਰ ਕਰ ਰਿਹਾ, ਪਰ ਉਮੀਦ ਹੈ ਕਿ ਬਹੁਤ ਜਲਦੀ ਇਸ ਅੱਗ ਤੇ ਆਪਾਂ ਕਾਬੂ ਪਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna ਦੇ ਰਿਹਾਇਸ਼ੀ ਇਲਾਕੇ ਜੰਜ ਘਰ, ਦੇਵੀ ਦੁਵਾਲਾ ਮੰਦਰ ਰੋਡ ਤੇ ਦੇਰ ਰਾਤ ਤੇ ਦੁਕਾਨਾਂ ਨੂੰ ਲੱਗੀ ਭਿਆਨਕ ਅੱਗ। ਦੇਖਦੇ ਦੇਖਦੇ ਹੀ ਅੱਗ ਨੇ ਧਾਰਿਆ ਭਿਆਨਕ ਰੂਪ ਅਤੇ ਰਿਹਾਇਸ਼ੀ ਇਲਾਕੇ 'ਚ ਲੋਕਾਂ 'ਚ ਮਚੀ ਹਾਹਾਕਾਰ। ਚਾਵਲਾ ਗਲਾਸ ਹਾਊਸ ਦਾ ਸਾਰਾ ਸਮਾਨ ਜਲ ਕੇ ਹੋਇਆ ਰਾਖ। ਮੌਕੇ ਤੇ ਫਾਇਰ ਬ੍ਰਿਗੇਡ ਦੀ ਦੀਆਂ ਟੀਮਾਂ ਪਹੁੰਚੀਆਂ। ਮੌਕੇ ਤੇ ਪਹੁੰਚੇ ਰਿਟਾਇਰ ਅਫਸਰ ਯਸ਼ਪਾਲ ਗੋਮੀ ਨੇ ਦੱਸਿਆ ਕਿ Khanna, ਮੰਡੀ ਗੋਬਿੰਦਗੜ੍ਹ ਤੇ ਸਮਰਾਲਾ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਵਾਈਆਂ ਗਈਆਂ ਅਤੇ ਤਕਰੀਬਨ ਪੱਚੀ ਗੱਡੀਆਂ ਇਸ ਅੱਗ ਬੁਝਾਉਣ 'ਚ ਲੱਗੀਆਂ ਰਹੀਆਂ ਔਰ ਸਵੇਰੇ ਤੱਕ ਅਜੇ ਧੂੰਆਂ ਨਿਕਲ ਰਿਹਾ ਸੀ। ਬਹੁਤ ਹੀ ਕੜੀ ਮਿਹਨਤ ਦੇ ਬਾਅਦ ਵੀ ਦੋ ਘੰਟੇ ਤੱਕ ਅੱਗ ਤੇ ਕੁਝ ਹੱਦ ਤੱਕ ਕਾਬੂ ਪਾਇਆ ਜਾ ਸਕਿਆ। ਮੌਕੇ ਤੇ Khanna ਦੇ ਵਿਧਾਇਕ ਤਰਨਪ੍ਰੀਤ ਸਿੰਘ ਸੋਂਦ ਪਹੁੰਚੇ ਅਤੇ ਉਹਨਾਂ ਫਾਇਰ ਬ੍ਰਿਗੇਡ ਦੀ ਟੀਮ ਨੂੰ ਅਤੇ ਰਿਟਾਇਰ ਅਫਸਰ ਰਸ਼- ਯਸ਼ਪਾਲ ਗੋਮੀ ਨੂੰ ਹੌ- ਹੌਸਲਾ ਅਫਜ਼ਾਈ ਕਰਦੇ ਧੰਨਵਾਦ ਕੀਤਾ। ਮੌਕੇ ਤੇ ਜਾਣਕਾਰੀ ਅਨੁਸਾਰ ਪਤਾ ਲੱਗਾ ਕਿ ਜਿਹੜਾ ਕੈਮੀਕਲ ਫੋਟੋ ਲੈਮੀਨੇਸ਼ਨ ਕਰਨ ਦੇ ਕੰਮ ਆਉਂਦਾ ਹੈ, ਦੂਜੇ ਪਲਾਸਟਿਕ ਦੇ ਫਰੇਮ ਹੋਣ ਕਾਰਨ ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿਆ ਅਤੇ ਦੇਖਦੇ ਦੇਖਦੇ ਅੱਗ ਨੇ ਨਾਲ ਦੀਆਂ ਤਿੰਨ ਦੁਕਾਨਾਂ ਨੂੰ ਆਪਣੇ ਲਪੇਟੇ 'ਚ ਲੈ ਲਿਆ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਰਾਤ ਦੇ ਸਵਾ ਦਸ ਵਜੇ ਤੋਂ ਲੈ ਕੇ ਸਵੇਰੇ ਅੱਠ ਵਜੇ ਤੱਕ ਫਾਇਰ ਬ੍ਰਿਗੇਡ ਦੀ ਟੀਮ ਜੁਟੀ ਹੋਈ ਸੀ। ਅਜੇ ਵੀ ਧੂੰਆਂ ਨਿਕਲ ਰਿਹਾ ਸੀ।
ਇਹ ਜੀ Khanna ਪ੍ਰਸ਼ਾਸਨ ਦਾ ਫੇਲੀਅਰ ਹੈ। ਤੇਤੀ ਦੇ ਤੇਤੀ ਐਮਸੀ ਨੇ ਜਿਹੜੇ ਇਸ ਗੱਲ ਪਿੱਛੇ ਜ਼ਿੰਮੇਦਾਰ ਨੇ, ਕਿਉਂਕਿ ਫਾਇਰ ਬ੍ਰਿਗੇਡ ਦੀ ਅਪਗ੍ਰੇਡੇਸ਼ਨ ਕਮੇਟੀ ਨੇ ਕਰਨੀ ਹੈ, ਕਮੇਟੀ ਕਰੋੜਾਂਪਤੀ ਹੈ। ਇਹ ਪਾਣੀ ਨਾਲ ਬੁਝਣ ਵਾਲੀ ਅੱਗ ਨਹੀਂ ਸੀਗੀ, ਇੱਥੇ ਕਾਰਬਨ ਡਾਈਆਕਸਾਈਡ ਦੀ ਝੱਗ ਚਾਹੀਦੀ ਸੀ ਜਿਹੜੀ ਇਹ ਅੱਗ ਨੂੰ ਪੰਜਾਂ ਮਿੰਟਾਂ 'ਚ ਕਾਬੂ ਪਾ ਸਕਦੀ ਸੀ। ਹੁਣ ਤੱਕ ਸਵਾ ਘੰਟਾ ਹੋ ਚੁੱਕਿਆ। ਜੇ ਇਹ ਅੱਗ ਕਿਸੇ ਰੈਜ਼ੀਡੈਂਸ਼ੀਅਲ ਏਰੀਆ 'ਚ ਲੱਗ ਜਾਂਦੀ ਤੇ ਜਾਨ ਮਾਲ ਦਾ ਜ਼ਿੰਮੇਵਾਰ ਕੌਣ ਹੁੰਦਾ, ਇਹ ਪ੍ਰਸ਼ਾਸਨ ਨੂੰ ਪੁੱਛਣਾ ਜ਼ਰੂਰੀ ਹੈ।
ਤੇ ਕਮਰਸ਼ੀਅਲ ਬਿਲਡਿੰਗਸ ਇੰਨੀਆਂ ਇੰਨੀਆਂ ਬਣੀਆਂ ਹੋਈਆਂ, ਉੱਚੀ ਉੱਚੀਆਂ ਬਣੀਆਂ ਹੋਈਆਂ, ਉੱਥੇ ਫਾਇਰ ਐਕਸੀਕਿਊਸ਼ਨ ਦਾ ਕੋਈ ਇੰਤਜ਼ਾਮ ਨਹੀਂ?
ਇਹ ਸਾਰੀਆਂ ਇਲੀਗਲ ਨੇ ਜੀ, ਇਹ ਰੈਜ਼ੀਡੈਂਸ਼ੀਅਲ ਏਰੀਆ, ਇਹਨਾਂ ਦੇ ਨਕਸ਼ੇ ਚੈੱਕ ਕੀਤੇ ਜਾਣ, ਇਹਨਾਂ ਦੇ ਇਹਨਾਂ ਦਾ ਜੋ ਕਮੇਟੀ 'ਚ ਰਿਕਾਰਡ ਆ ਉਹ ਚੈੱਕ ਕੀਤਾ ਜਾਵੇ। ਇਹ ਸਾਰੀਆਂ ਇਲੀਗਲ ਨੇ, ਇਹ ਆਪਣੇ ਫਾਇਦੇ ਲਈ ਬਣਾਈਆਂ ਗਈਆਂ ਨੇ ਔਰ ਇਹ ਪੋਲੀਟੀਸ਼ੀਅਨਸ ਨਾਲ ਮਿਲੀ ਹੋਈ ਮਿਲੀ ਭੁਗਤ ਨਾਲ ਬਣੀਆਂ ਹੋਈਆਂ ਨੇ।
ਅੱਜ ਤੱਕ ਤੁਹਾਨੂੰ ਯਾਦ ਹੈ ਕੋਈ ਕਿਸੇ ਵੀ ਬਿਲਡਿੰਗ ਤੇ ਕਾਰਵਾਈ ਹੋਈ ਹੋਵੇ ਫਾਇਰ ਐਗਜ਼ੀਕਿਊਸ਼ਨ ਕਰਕੇ?
ਨਹੀਂ ਜੀ, ਨਾ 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 ਨਾ। ਆਰਟੀਆਈਆਂ ਪਾ ਲਓ, ਸਵਾਲ ਪੁੱਛ ਲਓ, ਉਹਨਾਂ ਕੋਲ ਗੋਲਮੋਲ ਕਰਨ ਦੇ ਜਵਾਬ ਬਹੁਤ ਨੇ। ਪਰ ਇਹ ਸੱਚਾਈ ਹੈ ਵੀ ਜੇ ਇਹ ਹਾਦਸਾ ਕਿਸੇ ਰਿਹਾਇਸ਼ੀ ਇਲਾਕੇ ਦੇ ਵਿੱਚ ਹੋ ਜਾਂਦਾ, ਉਹ ਜਾਨ ਮਾਲ ਦਾ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਜਾਣੀਆਂ ਸੀ। ਜਿਵੇਂ ਮੈਂ ਸਰਾਂ 'ਚ ਰਹਿਣਾ, ਤੰਗ ਗਲੀਆਂ ਨੇ, ਉੱਥੇ ਨਜਾਇਜ਼ ਕਬਜ਼ੇ ਨੇ, ਉੱਥੇ ਵੜਿਆ ਨਹੀਂ ਜਾ ਸਕਦਾ ਹੈਗਾ, ਉੱਥੇ ਇਹ ਕੀ ਕਰਦੇ?
ਤੇ ਜਿਵੇਂ ਹੁਣ ਫਾਇਰ ਅਫਸਰ ਵੀ ਕਹਿੰਦੇ ਵੀ ਉਰੇ ਪਰਮਾਨੈਂਟ ਨਹੀਂ ਹੁੰਦੇ ਡਿਊਟੀ ਤੇ, ਕਈ ਵਾਰੀ ਦੇਖਣ ਨੂੰ ਮਿਲਿਆ ਜਗ੍ਹਾ ਹੀ ਪੋਸਟ ਖਾਲੀ ਹੋ ਜਾਂਦੀ ਹੈ।
ਇਹ ਕਮੇਟੀ ਨੂੰ ਤੇ ਕਮੇਟੀ ਦੇ ਪ੍ਰਧਾਨ ਨੂੰ ਪੁੱਛਣਾ ਚਾਹੀਦਾ, ਐਮਐਲਏ ਸਾਹਿਬ ਨੂੰ ਪੁੱਛਣਾ ਚਾਹੀਦਾ ਵੀ ਇਹ ਇਹ ਕਿਉਂ ਐਦਾਂ ਦੀਆਂ ਇਹ ਕਹਾਣੀਆਂ ਪਾ ਰਹੇ ਨੇ। ਜੇ ਸ਼ਹਿਰ ਦੀ ਤਿੰਨ ਚੀਜ਼ਾਂ ਤੇ ਸ਼ਹਿਰ ਚੱਲਦਾ ਹੁੰਦਾ, ਸਿੱਖਿਆ, ਸੁਰੱਖਿਆ ਤੇ ਸਿਹਤ। ਇਹ ਸੁਰੱਖਿਆ ਦਾ ਤੁਸੀਂ ਹਾਲ ਦੇਖ ਸਕਦੇ ਹੋ ਇਸ ਵਕਤ ਵੀ ਸੁਰੱਖਿਆ ਦਾ ਹਾਲ ਇਹ ਹੈ ਵੀ ਪਿਛਲੇ ਸਵਾ ਘੰਟੇ ਤੋਂ ਡੇਢ ਘੰਟੇ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ, ਇੱਕ ਇਹਨਾਂ ਤੋਂ ਅੱਗ ਨਹੀਂ ਬੁਝਾਈ ਜਾ ਰਹੀ।
ਤੇ ਹੁਣ ਕੀ ਮੰਗ ਕਰਦੇ ਹੋ? ਜਿਵੇਂ ਸੀਐਮ ਤਾਂ ਕਹਿੰਦੇ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ।
ਕਿੱਥੇ ਦਿੱਤੀਆਂ ਜਾ ਰਹੀਆਂ ਨੇ? ਤੁਹਾਡੇ ਸਾਹਮਣੇ, ਤੁਸੀਂ ਵੀ ਇੱਥੇ ਮੌਜੂਦ ਹੋ, ਮੈਂ ਵੀ ਇੱਥੇ ਮੌਜੂਦ ਹਾਂ, ਠੀਕ ਹੈ। ਸੀਐਮ ਸਾਹਿਬ ਆ ਕੇ ਦੇਖ ਲੈਣ ਇੱਥੇ, ਐਮਐਲਏ ਸਾਹਿਬ ਆ ਕੇ, ਐਮਐਲਏ ਸਾਹਿਬ ਇੱਥੇ ਖੜੇ ਨੇ, ਉਹਨਾਂ ਦੀ ਬਾਈਟ ਲੈ ਲਓ, ਉਹਨਾਂ ਨੂੰ ਪੁੱਛ ਲਓ।
ਵੀ ਇਹ ਘਟਨਾ ਦਾ ਕਾਰਨ ਕੀ ਹੈ, ਇਹਨਾਂ ਨੂੰ ਐਨਓਸੀ ਕਿਹਨਾਂ ਨੇ ਦਿੱਤੀ ਹੈ? ਜਦੋਂ ਇੱਥੇ ਜਵਲਨਸ਼ੀਲ ਸਮਾਨ ਪਿਆ ਹੈ, ਤਾਂ ਇਹਨਾਂ ਕੋਲ ਫਾਇਰ ਬ੍ਰਿਗੇਡ ਦੀ ਐਨਓਸੀ ਤਾਂ ਹੋਣੀ ਚਾਹੀਦੀ ਹੈ। ਉਹ ਕੱਲ੍ਹ ਨੂੰ ਚੈੱਕ ਕਰ ਲੈਣ, ਜੇ ਨਿਕਲ ਆਈ ਤਾਂ ਮੈਂ ਜ਼ਿੰਮੇਵਾਰ ਹਾਂ।
ਇਹ ਸਾਡੇ ਖੰਨੇ ਲਈ ਬੜਾ ਅੱਜ ਥੋੜ੍ਹਾ ਜਿਹਾ ਦੁੱਖ ਦਾ ਇਹ ਸਮਾਂ ਜੀ ਕਿ ਖੰਨੇ ਦਾ ਜੋ ਮੇਨ ਕਿਤਾਬਾਂ ਵਾਲਾ ਬਾਜ਼ਾਰ ਹੈ, ਜਿਹਨੂੰ ਬੁੱਕਸ ਮਾਰਕੀਟ ਕਹਿੰਦੇ ਆ, ਉਹਦੇ ਬਿਲਕੁਲ ਜਦ ਆਪਾਂ ਐਨ ਟੱਕਰ ਚ ਆਉਂਦੇ ਆ ਨੈਸ਼ਨਲ ਜੰਜ ਘਰ ਕੋਲ, ਜਿੱਥੇ ਟੀ ਪੁਆਇੰਟ ਬਣਦਾ, ਉੱਥੇ ਦੋ ਦੁਕਾਨਾਂ ਸੀ। ਇੱਕ ਤਾਂ ਜਿਹੜਾ ਗਲਾਸ ਦਾ ਕੰਮ, ਜਿਹੜਾ ਫੋਟੋ ਫਰੇਮਸ ਦਾ, ਫੋਟੋਆਂ ਦਾ ਕੰਮ ਕਰਦੇ ਆ, ਉਹਨਾਂ ਦੀ ਦੁਕਾਨ ਸੀ। ਇੱਕ ਨਾਲ ਆਈ ਕੇ ਕਲੈਕਸ਼ਨ ਕਰਕੇ ਇੱਕ ਦੁਕਾਨ ਆ, ਉਹਨਾਂ ਦਾ ਰੈਡੀਮੇਡ ਕੱਪੜੇ ਦਾ ਕੰਮ ਸੀ। ਉੱਥੇ ਅੱਜ ਸ਼ਾਮ ਨੂੰ, ਹਜੇ ਕਾਰਨ ਤਾਂ ਬਾਅਦ ਚੋਂ ਪਤਾ ਲੱਗਣਗੇ ਕਿਸ ਕਾਰਨ ਵਰਸ਼ ਅੱਗ ਲੱਗੀ, ਪਰ ਉੱਥੇ ਅੱਜ ਬੜੀ ਭਿਅੰਕਰ ਅੱਗ ਲੱਗ ਗਈ ਸੀ ਔਰ ਇਹ ਤਕਰੀਬਨ ਦਸ ਸਾਢੇ ਦਸ ਵਜੇ ਦੇ ਕਰੀਬ ਦੀ ਗੱਲ ਹੈ। ਤੇ ਜਿਵੇਂ ਹੀ ਇਹ ਗੱਲ ਪ੍ਰਸ਼ਾਸਨ ਦੇ ਸੰਪਰਕ ਦੇ ਵਿੱਚ ਆਈ, ਪ੍ਰਸ਼ਾਸਨ ਵੀ ਔਨ ਟੋਜ਼ ਹੋ ਗਿਆ। ਮੈਨੂੰ ਬਾਜ਼ਾਰ ਦੇ ਵਿੱਚੋਂ ਜਿਹੜੇ ਪਤਵੰਤੇ ਸੱਜਣਾ ਦੀ ਕਾਲ ਆਈ ਸੀ ਕਿ ਐਮ ਐਲ ਏ ਸਾਹਿਬ ਇੱਦਾਂ ਕਰਕੇ ਉਰੇ ਅੱਗ ਲੱਗ ਗਈ, ਤੇ ਮੈਂ ਇਮੀਡੀਏਟਲੀ ਆਪਣੀ ਟੀਮ ਨਾਲ ਉਰੇ ਪਹੁੰਚਿਆ ਔਰ ਅਸੀਂ ਐਸ ਡੀ ਐਮ Khanna ਦੇ ਨਾਲ ਗੱਲ ਕਰਕੇ ਜਿੱਥੇ ਖੰਨੇ ਤੋਂ ਫਾਇਰ ਬ੍ਰਿਗੇਡਸ ਬੁਲਾਈਆਂ, ਉੱਥੇ ਨਾਲ ਦੇ ਜਿਹੜੇ ਲੱਗਦੀਆਂ ਸਾਡੀਆਂ ਨਗਰ ਕੌਂਸਲਾਂ ਨੇ, ਚਾਹੇ ਉਹ ਮੰਡੀ ਗੋਬਿੰਦਗੜ੍ਹ ਦੀ ਹੋਵੇ ਚਾਹੇ ਸਮਰਾਲੇ ਦੀ ਹੋਵੇ, ਉੱਥੋਂ ਵੀ ਅਸੀਂ ਫਾਇਰ ਬ੍ਰਿਗੇਡਸ ਬੁਲਾਈਆਂ। ਬਲਕਿ ਅਸੀਂ ਇੱਕ ਦੋ ਜਿਹੜੇ ਲੋਕਲ ਇੰਡਸਟਰੀਲਿਸਟ ਨੇ ਵੱਡੇ, ਉਹਨਾਂ ਨਾਲ ਵੀ ਸੰਪਰਕ ਕੀਤਾ, ਉਹਨਾਂ ਦੀਆਂ ਵੀ ਫਾਇਰ ਬ੍ਰਿਗੇਡਸ ਆ ਰਹੀਆਂ। ਇਹ ਮੰਨਣਾ ਕਿ ਦੇਖੋ ਜੋ ਆਪਾਂ ਇਸ ਸਮੇਂ ਔਨ ਸਪੋਟ ਖੜ੍ਹੇ ਹਾਂ, ਮੌਕੇ 'ਤੇ ਖੜ੍ਹੇ ਹਾਂ, ਇਹ ਜਿੰਨੀ ਜ਼ਿਆਦਾ ਅੱਗ ਸੀ ਤਕਰੀਬਨ ਤਕਰੀਬਨ ਅਸੀਂ ਅੱਸੀ ਪਰਸੈਂਟ ਇਹਦੇ 'ਤੇ ਕਾਬੂ ਪਾ ਲਿਆ, ਵੀਹ ਪਰਸੈਂਟ ਹਲੇ ਵੀ ਆਪਾਂ ਦੇਖ ਰਹੇ ਹਾਂ ਅੱਗ ਸੁਲਗ ਰਹੀ ਹੈ। ਕੋਈ ਮਟੀਰੀਅਲ ਵਿੱਚ ਕੈਮੀਕਲ ਕੁਛ ਇਸ ਤਰ੍ਹਾਂ ਦਾ ਹੈ, ਜਿਵੇਂ ਫੋਟੋ ਫਰੇਮਸ ਨੂੰ ਜੋੜਨ ਲਈ ਕੋਈ ਕੈਮੀਕਲ ਉਹੀ ਜਿਹਾ ਜਿਹਦੇ 'ਤੇ ਪਾਣੀ ਥੋੜ੍ਹਾ ਜਿਹਾ ਜਿਵੇਂ ਘੱਟ ਅਸਰ ਕਰ ਰਿਹਾ, ਪਰ ਉਮੀਦ ਹੈ ਕਿ ਬਹੁਤ ਜਲਦੀ ਇਸ ਅੱਗ 'ਤੇ ਆਪਾਂ ਕਾਬੂ ਪਾ ਲਾਂਗੇ ਜੀ, ਬੁਝਾ ਦਾਂਗੇ।
ਸੋ ਕੋਈ ਕੈਜੂਅਲਟੀ ਜਾਂ ਕੋਈ ਇਹੋ ਜਿਹੀ ਕੋਈ ਜਾਨੀ ਨੁਕਸਾਨ ਕੋਈ?
ਨਹੀਂ ਨਹੀਂ, ਬਿਲਕੁਲ ਸਾਰੇ ਸੇਫ। ਇਹ ਐਕਚੁਅਲ 'ਚ ਰਾਤ ਦਾ ਟਾਈਮ ਸੀ, ਸ਼ਾਪਸ ਕਲੋਜ਼ ਸੀਗੀਆਂ ਤੇ ਅੱਠ ਸਾਢੇ ਅੱਠ ਵਜੇ ਸ਼ਾਪਸ ਕਲੋਜ਼ ਕਰਕੇ ਸਾਰੇ ਜਣੇ ਸੇਫਲੀ ਆਪਣੇ ਘਰਾਂ ਨੂੰ ਜਾ ਚੁੱਕੇ ਸੀ। ਇਹ ਤਾਂ ਪਿੱਛੋਂ ਕੋਈ ਪਤਾ ਨਹੀਂ ਇੰਟਰਨਲ ਸ਼ਾਰਟ ਸਰਕਟ ਹੋਇਆ ਜਾਂ ਐਕਸਟਰਨਲ ਹੋਇਆ, ਇਹਦੇ ਕਾਜ਼ ਤਾਂ ਹੁਣ ਬਾਅਦ 'ਚ ਜਦੋਂ ਇਹਦੀ ਜਾਂਚ ਹੋਊਗੀ, ਜਾਂਚ ਤੋਂ ਪਤਾ ਲੱਗੂਗਾ ਵੀ ਕਾਰਨ ਕੀ ਹੋਇਆ। ਪਰ ਜਿਹੜੇ ਬੰਦੇ ਉਰੇ ਲੋਕਲਾਈਟ ਸੈਰ ਕਰਦੇ ਹੁੰਦੇ ਨੇ, ਉਹ ਸੈਰ ਕਰਨ ਵਾਲਿਆਂ ਨੇ ਦੇਖਿਆ ਕਿ ਅੰਦਰੋਂ ਫਿਊਮਸ, ਅੱਗ ਦੀਆਂ ਲਪਟਾਂ ਨਿਕਲ ਰਹੀਆਂ ਨੇ। ਉਹਨਾਂ ਨੇ ਜਦੋਂ ਇਸ ਏਰੀਏ ਦੇ ਵਿੱਚ ਬੰਦੇ ਇਕੱਠੇ ਹੋਏ ਤੇ ਇਮੀਡੀਏਟਲੀ ਉਹਨਾਂ ਨੇ ਸਾਨੂੰ ਵੀ ਫੋਨ ਕਰਤਾ ਸੀ, ਪ੍ਰਸ਼ਾਸਨ ਨੂੰ ਵੀ ਕਰਤਾ ਸੀ, ਮੌਕੇ ਤੇ ਪਹੁੰਚ ਚੁੱਕੇ ਹਾਂ।
ਤੇ ਆਪਣੇ ਖੰਨਾ ਦੀ ਕਮੇਟੀ ਏ ਕਲਾਸ ਕਮੇਟੀ ਮੰਨੀ ਜਾਂਦੀ ਹੈ, ਬਟ ਉਹ ਫਾਇਰ ਸੇਫਟੀ ਦੇ ਕੋਈ ਵੀ ਮੈਜਰਮੈਂਟ ਕਿਤੇ ਨਹੀਂ ਚੈੱਕ ਹੁੰਦੇ, ਨਾ ਹੀ ਅਜੇ ਤੱਕ ਦੇਖਿਆ ਕਿਸੇ ਤੇ ਕਾਰਵਾਈ ਕੀਤੀ ਗਈ ਹੈ।
ਵੈਸੇ ਖੰਨਾ ਦੀ ਫਾਇਰ ਜਿਹੜੀ ਅੱਜ ਟੀਮ ਹੈ, ਉਹਦਾ ਜੋ ਮੈਂ ਮੇਰੀ ਨਿਗਾਹ 'ਚ ਕੰਮ ਆਇਆ, ਕਾ ਕਾਫੀ ਸ਼ਲਾਘਾਯੋਗ ਉਹਨਾਂ ਨੇ ਕੰਮ ਕੀਤਾ। ਹੁਣ ਤੱਕ ਅੱਠ ਗੱਡੀਆਂ ਦਸ ਵਜੇ ਤੋਂ ਲੈ ਕੇ ਹੁਣ ਆਲਮੋਸਟ ਟਾਈਮ ਬਾਰਾਂ ਵਜੇ ਨੇ, ਦੋ ਘੰਟੇ ਦੇ ਅੰਦਰ ਇਹ ਜਿਹੜੀ ਗੱਡੀ ਆਈ ਸੀ, ਇਹ ਨੌਵੀਂ ਗੱਡੀ ਆਈ ਆ ਮਤਲਬ ਪਾਣੀ ਦੀ। ਔਰ ਜਿਹੜੇ ਈਵਨ then ਕਿ Khanna ਦੇ ਤਾਂ ਫਾਇਰ ਬ੍ਰਿਗੇਡ ਦੇ ਅਧਿਕਾਰੀ ਜਿਹੜੇ ਰਿਟਾਇਰ ਤੱਕ ਹੋ ਚੁੱਕੇ ਨੇ, ਜਿਹੜੇ ਸੇਵਾ ਮੁਕਤ ਹੋ ਚੁੱਕੇ ਨੇ, ਜਿਵੇਂ ਹੀ ਉਹਨਾਂ ਨੂੰ ਵੀ ਪਤਾ ਲੱਗਿਆ ਕਿ ਉਰੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਇੰਸੀਡੈਂਸ ਹੋਇਆ, ਉਹ ਵਲੰਟਰਲੀ ਉਲਟਾ ਆਪ ਅੱਗੇ ਆਏ ਨੇ। ਮੈਂ ਮੈਂ ਤਾਂ ਉਲਟਾ ਇਹ ਮੰਨਦਾ ਵੀ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦੀ ਮੁਸਤੈਦੀ ਕਾਰਨ, ਉਹਨਾਂ ਦੀ ਅਗਾਂਹ ਵਧੂ, ਜਾਣੀ ਕਿ ਜੋ ਉਹਨਾਂ ਨੇ ਅੱਗੇ ਵੱਧ ਕੇ ਕਦਮ ਚੁੱਕੇ ਆ, ਉਹਦੇ ਕਾਰਨ, ਕਿਉਂਕਿ ਇਹ ਸ਼ਹਿਰ ਦੇ ਵਿੱਚੋਂ ਵਿੱਚ ਅੱਗ ਸੀ, ਉਹਦੇ ਤੇ ਕਾਬੂ ਪਾਇਆ ਗਿਆ, ਕਿਉਂਕਿ ਇਹ ਰਿਹਾਇਸ਼ੀ ਇਲਾਕਾ ਸੀ, ਆਲੇ ਦੁਆਲੇ ਗੁਰੂ ਘਰ ਵੀ ਪੈਂਦਾ, ਪਿੱਛੇ ਰਿਹਾਇਸ਼ ਵੀ ਪੈਂਦਾ। ਸੋ ਇਸ ਕਰਕੇ ਇਸ ਮੌਕੇ ਦੇ ਉੱਤੇ ਕਿਸੇ ਨੂੰ ਕੰਡੈਮ ਕਰਨ ਦੀ ਬਜਾਏ ਅੱਜ ਇਹ ਮੇਰੇ ਹਿਸਾਬ ਨਾਲ ਇੱਕ ਸ਼ਹਿਰ ਦੇ ਉੱਤੇ, ਸਾਡੀ ਦੇ ਉੱਤੇ ਇੱਕ ਬਿਪਤਾ ਦਾ ਸਮਾਂ, ਆਪਾਂ ਰਲ ਮਿਲ ਕੇ ਇਹਦੇ ਦਾ ਸਬਸਟੀਟਿਊਟ ਕੱਢਾਂਗੇ। ਹਾਂ, ਜਿਹੜੀ ਗੱਲ ਤੁਸੀਂ ਕਹੀ ਹੈ, ਜੇ ਕੋਈ ਡਿਪਾਰਟਮੈਂਟ ਦੇ ਵਿੱਚ ਕਿਸੇ ਕਿਸਮ ਦੀਆਂ ਊਣਤਾਈਆਂ ਹੈਗੀਆਂ ਵੀ ਨੇ, ਕੋਈ ਮੰਨ ਲਓ ਕੋਈ ਮਸ਼ੀਨਰੀ ਵਾਈਜ਼ ਜਾਂ ਕੋਈ ਹੋਰ ਕਮੀ ਹੈ, ਅਸੀਂ ਹੰਡਰਡ ਪਰਸੈਂਟ ਉਹਦੇ ਤੇ ਵੀ ਕਾਰਵਾਈ ਕਰਾਂਗੇ ਹਾਂ, ਇਹ ਤਾਂ ਦੇਖੋ, it's a natural calamity, ਕਿਤੇ ਵੀ ਬੀਤ ਸਕਦੀ ਹੈ ਤੇ ਉਹਦੇ ਲਈ ਆਪਾਂ ਨੂੰ ਜਾਣੀ ਕਿ ਤਿਆਰੀ ਹੈ ਜਿਹੜੀ, ਮੁਸਤੈਦੀ ਹੈ ਜਿਹੜੀ, ਉਹ ਪਹਿਲਾਂ ਰੱਖਣੀ ਚਾਹੀਦੀ ਹੈ।
ਤਾਂ ਕਿ ਕੱਲ੍ਹ ਨੂੰ ਕੋਈ ਇਹੋ ਜਿਹਾ ਇਨਸੀਡੈਂਟ ਨਾ ਹੋਵੇ।
ਤੇ ਇਹ ਤਾਂ ਸੀਗੀ ਸਾਡੇ ਕੋਲ ਸਿਸਟਮ ਸੀਗਾ ਤਾਂ ਇਮੀਡੀਏਟਲੀ ਟੈਂਪਰੇਚਰ ਵੀ ਦੇਖੋ, ਤਕਰੀਬਨ ਤਕਰੀਬਨ ਸੰਤਾਲੀ ਅਠਤਾਲੀ ਡਿਗਰੀ ਟੈਂਪਰੇਚਰ ਚੱਲ ਰਿਹਾ। ਸਾਰੀਆਂ ਜਿੰਨੀਆਂ ਬਿਜਲੀ ਦੀਆਂ ਤਾਰਾਂ ਨੇ, ਟਰਾਂਸਫਾਰਮਰਸ ਨੇ, ਓਵਰਲੋਡ ਚੱਲਣ ਕਰਕੇ, ਏਸੀ ਚੱਲਣ ਕਰਕੇ ਇੰਨੇ ਜ਼ਿਆਦਾ ਹੀਟ ਹੋਏ ਪਏ ਨੇ, ਐਕਸੈਸ ਤੋਂ ਹੀਟ ਹੀਟ ਵਧੀ ਪਈ ਹੈ। ਸੋ ਇਹ ਚੀਜ਼ਾਂ ਕੁਛ, ਜਿਵੇਂ ਹੁਣ ਇਹ ਦੁਕਾਨ ਸੀ, ਇਹਦੇ ਅੰਦਰ ਵੀ ਫੋਰ ਐਨ ਐਗਜ਼ਾਮਪਲ ਜਿਵੇਂ ਆਪਾਂ ਨੂੰ ਪਤਾ ਸੀਗਾ ਕੋਈ ਐਸਾ ਕੈਮੀਕਲ ਹੈ ਜਿਹਦੇ ਨਾਲ ਆਪਾਂ ਉਹ ਜੋੜਦੇ ਆ ਜਾਂ ਕੁਝ ਵੀ ਅੰਦਰ ਗੱਤਾ, ਕੁਝ ਫਾਇਰ ਇਕਵਿਪਮੈਂਟ ਸੇਫਟੀ ਦੇ ਇਹਨਾਂ ਨੂੰ ਵੀ ਪਰਸਨਲ ਐਂਡ ਤੇ ਉਰੇ ਆਪਣੇ ਜਿਹੜੇ ਉਹ ਫੋਮਿੰਗ ਇਕਵਿਪਮੈਂਟਸ ਜਾਂ ਕੁਝ ਇਹੀ ਜਿਹੇ ਰੱਖਣੇ ਵੀ ਚਾਹੀਦੇ ਨੇ। ਚਲੋ ਖੈਰ ਦੇਖੋ, ਮੈਂ ਤਾਂ ਫੇਰ ਇੱਕ ਗੱਲ ਕਹਿਣਾ, ਇਹ ਸ਼ਹਿਰ ਤੇ ਬਿਪਤਾ ਦਾ ਸਮਾਂ, ਬਿਪਤਾ ਦੇ ਸਮੇਂ 'ਚ ਆਪਾਂ ਸਾਰੇ ਜਣੇ ਰਲ ਕੇ ਇਸ ਦੇ ਵਿੱਚ ਇਹਦਾ ਹੱਲ ਕੱਢਣ ਲਈ ਲੱਗੇ ਹੋਏ। ਧੰਨਵਾਦ।
Thank.